ਦੋਸਤੋ, ਠੱਗੀਆਂ ਮਾਰਨ ਦੇ ਤਰੀਕੇ ਨਵੇਂ-ਨਵੇਂ ਠੱਗ ਅਪਣਾ ਰਹੇ ਨੇ ਅਤੇ ਇਸ ਤਰ੍ਹਾਂ ਦਾ ਇੱਕ ਨਵਾਂ ਤਰੀਕਾ ਸਾਹਮਣੇ ਆਇਆ ਗੜਸ਼ੰਕਰ ਤੋਂ, ਜਿੱਥੇ ਇੱਕ ਸਾਬਕਾ ਸੂਬੇਦਾਰ, ਜਿਸ ਦਾ ਨਾਮ ਰਮੇਸ਼ ਦੱਸਿਆ ਜਾ ਰਿਹਾ ਹੈ, ਉਸ ਨੂੰ ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਕਮਰੇ ਵਿੱਚ ਬੰਦ ਰੱਖਿਆ ਗਿਆ। ਕੁਝ ਅਪਰਾਧੀਆਂ ਵੱਲੋਂ ਪੁਲਿਸ ਦੀ ਵਰਦੀ ਪਾ ਕੇ ਉਸ ਨੂੰ ਵੀਡੀਓ ਕਾਨਫਰੈਂਸ ਤੇ ਕਾਲ ਕੀਤੀ ਗਈ। ਵੀਡੀਓ ਕਾਨਫਰੈਂਸ ਰਾਹੀਂ ਸਾਬਕਾ ਸੂਬੇਦਾਰ ਰਮੇਸ਼ ਨੂੰ ਇਹ ਗੱਲ ਕਹਿ ਦਿੱਤੀ ਕਿ ਕਿਸੇ ਵਿਅਕਤੀ ਦੇ ਖਾਤੇ ਵਿੱਚ ਮਨੀ ਲਾਂਡਰਿੰਗ ਦੇ ਪੈਸੇ ਆਏ ਹਨ ਅਤੇ ਜਿਸ ਦੇ ਵਿੱਚੋਂ ਵੀਹ ਲੱਖ ਰੁਪਇਆ ਸਾਬਕਾ ਸੂਬੇਦਾਰ ਰਮੇਸ਼ ਦੇ ਖਾਤੇ ਵਿੱਚ ਜਮ੍ਹਾਂ ਹੋਇਆ ਹੈ। ਅਤੇ ਇਸ ਦੌਰਾਨ ਇੱਕ ਵੱਡਾ ਪੁਲਿਸ ਅਫਸਰ ਇਹ ਕਹਿੰਦਾ ਹੈ ਕਿ ਫੋਨ ਨਹੀਂ ਕੱਟਣਾ, ਵੀਡੀਓ ਕਾਨਫਰੰਸ ਰਾਹੀਂ ਇਹ ਸਾਰੀ ਗੱਲਬਾਤ ਹੋਈ ਹੈ ਤੇ ਇਹ ਸਾਰਾ ਮੈਟਰ ਮੇਰੇ ਕੋਲ ਆ ਚੁੱਕਿਆ ਹੈ। ਜੇਕਰ ਤੁਸੀਂ ਦਿੱਲੀ ਮੇਰੇ ਕੋਲ ਨਹੀਂ ਆਉਣਾ ਚਾਹੁੰਦੇ ਤਾਂ ਮੇਰੇ ਖਾਤੇ ਵਿੱਚ ਵੀਹ ਲੱਖ ਰੁਪਏ ਜਮ੍ਹਾਂ ਕਰਵਾ ਦਿਓ। ਜਿਸ ਤੋਂ ਬਾਅਦ ਪੀੜਤ ਸੂਬੇਦਾਰ ਡਰ ਗਿਆ, ਉਸਨੇ ਸਾਢੇ ਦਸ ਲੱਖ ਰੁਪਇਆ ਜਮ੍ਹਾਂ ਕਰਵਾ ਦਿੱਤਾ ਆਰੋਪੀਆਂ ਦੇ ਅਕਾਊਂਟ ਦੇ ਵਿੱਚ। ਅਤੇ ਕੁਝ ਸਮੇਂ ਬਾਅਦ ਫਿਰ ਉਸ ਨੂੰ ਫੋਨ ਆਉਂਦਾ ਹੈ ਕਿ ਸਾਢੇ ਤਿੰਨ ਲੱਖ ਰੁਪਇਆ ਹੋਰ ਜਮ੍ਹਾਂ ਕਰਾਓ, ਪਰ ਪੀੜਤ ਸੂਬੇਦਾਰ ਨੂੰ ਸ਼ੱਕ ਹੋ ਜਾਂਦਾ ਹੈ, ਜਿਸ ਤੋਂ ਬਾਅਦ ਉਹ ਇਸ ਦੀ ਪੂਰੀ ਸੂਚਨਾ ਪੁਲਿਸ ਅਤੇ ਸਾਈਬਰ ਸੈੱਲ ਨੂੰ ਦਿੰਦਾ ਹੈ। ਜਿਸ ਤੋਂ ਬਾਅਦ ਜਦੋਂ ਸਾਈਬਰ ਸੈੱਲ ਜਾਂਚ ਕਰਦਾ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਜਿੰਨੇ ਵੀ ਆਰੋਪੀ ਨੇ, ਇਹਨਾਂ ਨੇ ਆਪਣੀਆਂ ਜਿਹੜੀਆਂ ਫੋਨ ਦੀਆਂ ਆਈਡੀਆਂ ਨੇ, ਪੁਲਿਸ ਦੇ ਅਫਸਰਾਂ ਦੀਆਂ ਫੋਟੋਆਂ ਲਗਾਈਆਂ ਹੋਈਆਂ ਨੇ, ਜਿਸ ਕਰਕੇ ਆਮ ਵਿਅਕਤੀ ਡਰ ਜਾਂਦਾ ਹੈ। ਤੁਸੀਂ ਦੇਖੋ ਇਸ ਪੂਰੇ ਮੌਕੇ ਤੇ ਪੁਲਿਸ ਅਧਿਕਾਰੀ ਦਾ ਕੀ ਕੁਝ ਕਹਿਣਾ ਹੈ।
ਮੈਂ ਰਮੇਸ਼ ਕੁਮਾਰ, ਪਿੰਡ ਸੇਖੋਵਾਲ, ਥਾਣਾ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ, ਘਰ ਵਿੱਚ ਰਹਿ ਰਿਹਾ ਸੀ। ਤੇਈ ਤਰੀਕ ਨੂੰ ਸਵੇਰੇ ਦਸ ਵਜੇ ਇੱਕ ਫੋਨ ਆਉਂਦਾ ਮੈਨੂੰ ਟੈਲੀਕਾਮ ਵਿਭਾਗ ਤੋਂ। ਕਹਿੰਦੇ ਤੁਹਾਡਾ ਜਿਹੜਾ ਫੋਨ ਹੈਗਾ ਨਾ, ਕਿਸੇ ਨੇ ਹੈਂਗ ਕਰਕੇ ਹੋਰ ਤੁਹਾਡੇ ਨਾਂ ਦੇ ਖਾਤੇ ਵਗੈਰਾ ਖੋਲ੍ਹੇ ਵੇ, ਤੁਹਾਡੀ ਬੰਬੇ 'ਚ ਐਫ ਆਈ ਆਰ ਦਰਜ ਹੋ ਗਈ ਵੀ ਤੁਹਾਨੂੰ ਬੰਬੇ ਜਾਣਾ ਪੈਣਾ। ਮੈਂ ਕਿਹਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ। ਉਹ ਕਹਿੰਦੇ ਤੁਹਾਡੀ ਇੰਸਪੈਕਟਰ ਨਾਲ ਗੱਲ ਕਰਾ ਦਿੰਦੇ। ਉਹਨੇ ਇੱਕ ਕਮਰੇ 'ਚ ਮੈਨੂੰ ਲੈ ਗਏ, ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਿਆ। ਕਹਿੰਦਾ ਨਹੀਂ, ਤੁਹਾਨੂੰ ਸਾਨੂੰ ਆਰਡਰ ਹੈ ਕਿ ਤੁਹਾਨੂੰ ਦੋ ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ। ਹੂੰ ਮੈਂ ਕਿਹਾ ਮੈਂ ਕਿੱਦਾਂ ਜਾ ਸਕਦਾ? ਮੈਂ ਕਹਿੰਦੇ ਤੁਸੀਂ ਗਏ ਕਦੀ ਬੰਬੇ, ਤੁਹਾਡਾ ਖਾਤਾ ਖੁੱਲ੍ਹਿਆ ਉੱਥੇ? ਮੈਂ ਕਿਹਾ ਮੇਰਾ ਕੋਈ ਖਾਤਾ ਨਹੀਂ ਹੈ ਖੁੱਲ੍ਹਿਆ ਵਾ। ਕਹਿੰਦਾ ਨਹੀਂ, ਨਹੀਂ ਆ ਸਕਦੇ ਤਾਂ ਤੁਹਾਡੀ ਮੈਂ ਡੀਜੀਪੀ ਨਾਲ ਗੱਲ ਕਰਾ ਦਿੰਦਾ। ਡੀਜੀਪੀ ਉਹ ਬੋਲਣ ਲੱਗਿਆ, ਉਹਨੂੰ ਜਿਸ ਵੇਲੇ ਗੱਲ ਕਰਾਈ ਤਾਂ ਕਹਿੰਦਾ ਤੁਸੀਂ ਅਜੇ ਇਹਨੂੰ ਅਰੈਸਟ ਕਿਉਂ ਨਹੀਂ ਕੀਤਾ, ਤੁਸੀਂ ਇੱਥੇ ਬੈਠੇ ਆ, ਅਰੈਸਟ ਕਰਕੇ ਲਿਆਓ। ਇਹ ਤਾਂ ਅਰੈਸਟ ਹੋਣ ਦੀ ਵੀਹ ਪੱਚੀ ਇਹਦੇ ਪਰ ਕੰਪਲੇਨਾਂ ਹੋਈਆਂ ਵਾ। ਇੱਕ ਕਹਿੰਦਾ ਕਿ ਇੱਕ ਸਾ- ਕਹਿੰਦਾ ਤੁਹਾਨੂੰ ਪਤਾ ਮਨੀ ਲਾਂਡਰਿੰਗ ਕਿਆ ਹੁੰਦੀ? ਮੈਂ ਕਿਹਾ ਮੈਨੂੰ ਤਾਂ ਪਤਾ ਨਹੀਂ। ਕਹਿੰਦਾ ਇੱਕ ਨਰੇਸ਼ ਗੋਇਲ ਹੈ ਬੰਦਾ, ਤੁਹਾਡੀ ਉਮਰ ਦਾ ਹੀ ਹੈ, ਕਹਿੰਦਾ ਉਹਨੇ ਦੋ ਕਰੋੜ ਦੀ ਬੈਂਕ 'ਚ ਡਾਕਾ ਮਾਰਿਆ ਤਾ ਦੋ, ਉਹਦੇ ਵਿੱਚੋਂ ਉਹਨੇ ਦੋ ਦੋ ਪਰਸੈਂਟ ਕਰਕੇ ਤੁਹਾਡੇ ਅ, ਖਾਤਿਆਂ ਦੇ ਵਿੱਚ ਵੀਹ ਵੀਹ ਲੱਖ ਰੁਪਈਆ ਪਾਇਆ ਵਾ ਆ, ਸਾਡੇ ਕੋਲ ਹੈ। ਫਿਰ ਤੁਸੀਂ ਇਹਦਾ ਕਿਆ ਜਵਾਬ ਦਿੰਦੇ? ਮੈਂ ਕਿਹਾ ਮੈਂ ਅਸੀਂ ਨਾ ਮੈਂ ਗਿਆ ਨਾ, ਮੈਨੂੰ ਕੀ ਪਤਾ ਕਿਨ ਪਾਇਆ ਵਾ, ਨਾ ਸਾਨੂੰ ਪਤਾ ਹੈ ਕੁਝ। ਮੈਂ ਉਹਨੂੰ ਕਹਿੰਦਾ ਲੌਕ ਬੰਦ ਕਰ ਦਿਓ ਤੇ ਵੀਡੀਓ ਕਾਲ ਚਾਲੂ ਰੱਖਣਾ, ਆਪਣਾ ਫੋਨ ਵੀ ਚਾਰਜ ਤੇ ਲਾ ਲਓ, ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ। ਮੈਂ ਡਰ ਗਿਆ, ਮੈਂ ਕਿਹਾ ਮੈਂ ਪਤਾ ਨਹੀਂ ਕਿਆ ਗੱਲ ਹੈ। ਕਹਿੰਦਾ ਨਹੀਂ, ਤੁਹਾਨੂੰ ਤਾਂ ਅਰੈਸਟ ਕਰਨਾ ਹੀ ਕਰਨਾ ਹੈ, ਤਾਂ ਐਦਾਂ ਕਰੋ ਕਿ ਸਾਰੇ ਆਪਣਾ ਪਾਸਬੁੱਕ, ਬੈਂਕ ਦੀਆਂ ਕਾਪੀਆਂ, ਕਿਆ ਕਿਆ ਬੋਲਦੇ ਚੈੱਕ ਬੁੱਕ ਲੈ ਕੇ ਆ ਜਾਓ ਤੇ ਸਾਰੇ। ਮੈਂ ਕਿਹਾ ਸਰ ਕਾਊਂਟ ਕਰਨਾ ਹੋਊਗਾ, ਬਾਕੀ ਸਾਡੇ ਕੋਲ ਕਿਆ ਨਿਕਲਦਾ, ਉੱਥੇ ਕਿਆ ਨਿਕਲਣਾ। ਮੈਂ ਕਿਹਾ ਉਹ ਦੇਖਣਾ ਹੋਊਗਾ। ਤੇ ਉਹਨੂੰ ਦਾ- ਉਹ ਸਾਰੇ ਹੁਣ ਮੇਰੇ ਤੋਂ ਲੈਣੇ ਤੋਂ ਬਾਅਦ ਮੈਂ ਕਿਹਾ ਬਸ ਹੋ ਗਿਆ। ਕਹਿੰਦੇ ਨਹੀਂ, ਹਜੇ ਨਹੀਂ, ਹੁਣ ਤੁਹਾਡੀ ਤੁਸੀਂ ਕਿਆ ਚਲਾਣੇ? ਮੈਂ ਕਿਹਾ ਮੈਂ ਤਾਂ ਕੁਛ ਨਹੀਂ ਚਲਾਉਂਦਾ, ਮੇਰੇ ਕੋਲ ਸਕੂਟਰੀ ਆ ਬਈ ਪਈ ਛੋਟੀ ਜੀ। ਕਹਿੰਦਾ ਫਿਰ ਬੈਂਕ ਤੁਹਾਡਾ ਕਿੰਨੀ ਦੂਰ ਹੈ? ਸਾਰਾ ਮੇਰੇ ਤੋਂ ਹੀ ਪੁੱਛ ਲਿਆ। ਮੈਂ ਕਿਹਾ ਦਸ ਕਿਲੋਮੀਟਰ ਹੈ। ਹੁਣ ਤੁਸੀਂ ਏਦਾਂ ਕਰੋ, ਕੁਛ ਨਹੀਂ ਕਰਨਾ, ਕਿਸੇ ਨਾਲ ਗੱਲ ਨਹੀਂ ਕਰਨੀ, ਨਾ ਕਿਸੇ ਨੂੰ ਬੁਲਾਣਾ, ਕਿਸੇ ਨੂੰ ਵੀ। ਤੁਹਾਡੀ ਆਪਣੀ ਸਿਕਿਉਰਿਟੀ ਹੈ, ਪਰਸਨਲ ਸਿਕਿਉਰਿਟੀ। ਹੋ ਸਕਦਾ ਤੁਹਾਡਾ ਕੋਈ ਭਾਈ, ਤੁਹਾਡਾ ਲੜਕਾ ਜਾਂ ਬੇਟਾ ਕਿਸੇ ਦੇ ਵੀ ਕੋਈ ਦੋਸਤ ਨਾਲ ਗੱਲ ਕਰਦੇ ਕਿ ਉੱਥੇ ਉਹਦਾ ਵੀ ਉਹਨੇ ਉੱਥੇ ਖਾਤਾ ਖੁੱਲਿਆ ਹੋਇਆ ਜਾਏ ਤਾਂ ਕੋਈ ਦੱਸ ਦੇ ਤੁਹਾਡੇ ਪੈਸੇ ਹੈਗੇ। ਇਹ- ਇਸ ਕਰਕੇ ਮੈਨੂੰ ਇੰਨਾ ਡਰਾ ਲਿਆ ਉਹਨੇ, ਦਬਕਾ ਲਿਆ। ਮੈਂ ਕਿਹਾ, ਨਾ ਮੈਂ ਵਾਈਫ ਨਾਲ ਗੱਲ ਕਰ ਸਕਿਆ, ਕੱਖ ਨਹੀਂ। ਉਹਨੇ ਕਹਿੰਦਾ ਹੁਣ ਤੁਸੀਂ ਇਹਨੂੰ ਪ- ਫੋਨ ਨੂੰ ਇਸੇ ਤਰ੍ਹਾਂ ਹੀ ਚੱਲਦਾ ਹੀ ਰੱਖਣਾ, ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚੱਲ ਜਾਓ। ਦੋ ਘੰਟੇ ਮੈਨੂੰ ਇੱਥੇ ਪਹਿਲੇ ਨਹੀਂ ਅਮ, ਬੰਦ ਕੀਤਾ ਉਹਨੇ, ਚਿਰ ਉਹ ਸਾਰਾ ਕੁਝ ਕਰਦੇ ਰਹੇ ਦੋ ਘੰਟੇ। ਫਿਰ ਦੋ ਕੁ ਵਜੇ ਮੈਂ ਗਿਆ ਬੈਂਕ ਜਾ ਕੇ ਉੱਥੇ। ਮੈਂ ਕਿਹਾ ਮੈਂ ਉੱਥੇ ਜਾ ਕੇ ਕੀ ਕਰਨਾ? ਕਹਿੰਦੇ ਪਹਿਲਾਂ ਐਫ ਡੀ ਚੜਾ ਲੈਣੀ, ਫਿਰ ਐਫ ਡੀ ਚੜਾ ਕੇ ਫਿਰ ਤੁਸੀਂ ਅਮਾਉਂਟ ਜੋੜ ਕਰਨਾ ਇਹ ਕਿੰਨਾ ਹੈ, ਫਿਰ ਬਾਹਰ ਆ ਜਾਣਾ, ਆਰਟੀਜੀਐਸ ਫਾਰਮ ਲੈਣਾ। ਆਰਟੀਜੀਐਸ ਫਾਰਮ ਮੈਂ ਤੁਹਾਨੂੰ ਦੱਸੂਗਾ। ਉਹੀ ਮੈਨੂੰ ਦੱਸਦਾ ਰਿਹਾ, ਉਹੀ ਮੈਂ ਭਰਦਾ ਰਿਹਾ। ਹੂੰ ਉਹਦੇ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਦੇ ਪੈਸੇ ਨਿਕਲ ਗਏ। ਫਿਰ ਉੱਥੇ ਤੇ ਮੈਂ ਮੁੜ ਕੇ ਆਇਆ ਤਾਂ ਆਣੇ ਤੋਂ ਬਾਅਦ ਮੈਂ ਰਸਤੇ 'ਚ ਨਾਲੇ ਹੀ ਤਾਂ ਉਹ- ਉਹਦੀ ਵੀਡੀਓ ਕਾਲ ਚੱਲਦੀ ਹੈ ਇੱਥੇ ਤੱਕ ਵੀ। ਕਹਿੰਦਾ ਹੁਣ ਤੁਸੀਂ ਚੈੱਕ ਕਰੋ, ਤੁਹਾਨੂੰ ਰਸੀਦ ਮਿਲ ਗਈ। ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਡੰਮੀ ਇੱਕ ਰਸੀਦ ਪਾਈ ਵੀ ਇਹਦੇ 'ਚ ਸਾਢੇ ਦਸ ਲੱਖ ਦੀ। ਫਿਰ ਕਹਿੰਦਾ ਕੱਲ ਫਿਰ ਮਿਲਾਂਗੇ ਸਵੇਰ ਨੂੰ ਨੌਂ ਵਜੇ। ਠੀਕ ਹੈ, ਨੌਂ ਵਜੇ ਫਿਰ ਫੋਨ ਆਇਆ। ਕਹਿੰਦਾ ਹੁਣ ਤੁਸੀਂ ਤਿੰਨ ਲੱਖ ਰੁਪਏ ਹੋਰ ਤਿਆਰ ਰੱਖੋ, ਇਹ ਤੁਹਾਡੀ ਸਿਕਿਉਰਿਟੀ ਨਹੀਂ ਹਜੇ ਜਮ੍ਹਾਂ ਹੋਈ, ਸਿਕਿਉਰਿਟੀ ਦੇ ਲਈ। ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ। ਕਿੰਨੇ ਵਜੇ ਤੋਂ ਮੇਰੇ ਨਾਲ ਬੰਦੇ ਤੇ ਉਹਨੇ ਕਿਹਾ ਇਹਨੂੰ ਜਰਾ ਪੰਜ ਚਲਾਓ, ਕ- ਦੱਸੋ ਵੀ ਹਾਂ ਅਸੀਂ ਦੋ ਵਜੇ ਤੱਕ ਦੇ ਦੇਵਾਂਗੇ। ਅਸੀਂ ਕਿਹਾ ਦੋ ਵਜੇ ਤੱਕ ਪ੍ਰਬੰਧ ਕਰਦੇ ਹਾਂ। ਜਦ ਨੂੰ ਦੋ ਵਜੇ ਫਿਰ ਫੋਨ ਆ ਗਿਆ। ਅਸੀਂ ਕਿਹਾ, ਕਹਿੰਦਾ ਹੋਇਆ? ਕਹਿੰਦਾ, ਮੈਂ ਕਿਹਾ ਨਹੀਂ, ਸਾਡੇ ਕੋਲ ਪੈਸੇ ਨਹੀਂ ਮਿਲੇ। ਕਿੰਨਾ ਟਾਈਮ ਚਾਹੀਦਾ? ਮੈਂ ਕਿਹਾ ਹੋਰ ਇਹਨੂੰ ਟਰਕਾਣੇ ਆ। ਮੈਂ ਕਿਹਾ ਦੋ ਦਿਨ ਹੋਰ ਲੱਗਣਗੇ। ਫਿਰ ਕੱਲ ਫਿਰ ਫੋਨ ਆਉਂਦੇ ਤੇ ਫਿਰ ਕੱਲ ਫਿਰ ਮੈਂ ਉਹਦਾ ਫੋਨ ਨਹੀਂ ਚੱਕਿਆ, ਉਹਦੇ ਬਾਅਦ ਆਣੇ ਬੰਦ ਹੋ ਗਏ। ਐਪਲੀਕੇਸ਼ਨ ਅਸੀਂ ਅਹ, ਪਹਿ- ਇੱਥੇ ਦਿੱਤੀ, ਥਾਣੇ 'ਚ ਪਹੁੰਚਿਆ, ਫਿਰ ਇੱਕ ਬੈਂਕ 'ਚ ਦਿੱਤੀ ਦੂਜੇ ਦਿਨ।
ਸਾਡੇ ਪਿੰਡ ਸੇਖੋਵਾਲ ਤੋਂ ਤੇ ਇੱਕ ਬਹੁਤ ਬੜਾ ਜਿਹਨੂੰ ਕਹਿੰਦੇ ਘਪਲਾ ਹੀ ਹੋਇਆ ਹੈ ਤੇ ਦਸ ਲੱਖ ਪੰਜਾਹ ਹਜ਼ਾਰ ਦਾ ਰਮੇਸ਼ ਲਾਲ ਚਾਚਾ, ਸਾਡਾ ਚਾਚਾ ਮੇਰੇ ਪਿੰਡ ਸੇਖੋਵਾਲ ਤੋਂ। ਅਸੀਂ ਇਹ ਕਹਿੰਦੇ ਵੀ ਸਾਡੇ ਜਿਹੜੇ ਬੀਤ ਦੇ ਵਿੱਚ ਇਦਾਂ ਦੇ ਕਈ ਜਿਹੜੇ ਮੁੱਦੇ ਐ ਇਹ ਆ ਚੁੱਕੇ ਆ ਵੀ ਜਿਹੜੇ ਆ ਝੂਠੇ ਜਿੱਦਾਂ ਪਾਸਪੋਰਟ ਬਣਾਤੇ ਜਾਂ ਆਧਾਰ ਕਾਰਡ ਬਣਾਤੇ ਜਾਂ ਪੈਨ ਕਾਰਡ ਜਾਂ ਫਿਰ ਏਟੀਐਮ ਕਾਰਡ, ਜਿਹੜੇ ਸਾਡੇ ਵੀਡੀਓ ਕਾਲ ਆਣੀ ਆ, ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਬਜ਼ੁਰਗ ਹੈ ਉਹਨਾਂ ਨੂੰ ਜਿਹੜੇ ਬਾਹਰੋਂ ਕਾਲ ਕਰਕੇ ਬੰਦੇ ਫਸਾ ਰਹੇ ਹੈ। ਅਸੀਂ ਇਹ ਸਰਕਾਰਾਂ ਤੋਂ ਜਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ, ਜਿਹੜੀ ਇਹ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ। ਜਿਹੜਾ ਸਾਡੇ ਚਾਚੇ ਦਾ ਦਸ ਸਾਢੇ ਦਸ ਲੱਖ ਰੁਪਈਆ ਗਿਆ ਹੈ ਇਹ ਮੁੜ ਕੇ ਦਵਾਉਣਾ ਚਾਹੀਦਾ। ਅਸੀਂ ਸਰਕਾਰ ਤੋਂ, ਜਿੱਦਾਂ ਅਮ, ਸਾਡੇ ਕਈ ਅਖਬਾਰਾਂ ਵਿੱਚ ਵੀ ਡੇਲੀ ਆਉਂਦਾ ਹੈ, ਕਈ ਇਤਨੀ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਉਣੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ, ਜਿਹੜੇ ਕੋਈ ਨਵੇਂ ਕਾਲ ਜਿੱਦਾਂ ਬਾਹਰੋਂ ਆਉਂਦੇ ਆ WhatsApp ਤੇ, ਉਹ ਜਿਹੜੇ WhatsApp ਕਾਲਾਂ ਉਹ ਤੁਹਾਨੂੰ ਨਹੀਂ ਚੱਕਣੀ ਚਾਹੀਦੀਆਂ।